ਲੋਕਲ ਪੇਂਡੂ ਸਰਕਾਰ ਵਜੋਂ ਜਾਣੀਆਂ ਜਾਂਦੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਮਹੀਨੇ ਬਾਅਦ ਸਰਦੀਆਂ ਦੀ ਹੱਡ ਚੀਰਵੀਂ ਠੰਡ ਦੌਰਾਨ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਇੱਕ ਵਾਰ ਫੇਰ ਸੂਬੇ ਦਾ ਸਿਆਸੀ ਪਾਰਾ ਗਰਮਾ ਗਿਆ, ਜਦਕਿ ਸਿਆਸੀ ਪਾਰਟੀਆਂ ਵੱਲੋਂ ਇਨ੍ਹਾਂ ਚੋਣਾਂ ਦੇ ਵੱਡੇ ਪੱਧਰ ਤੇ ਜੋੜ-ਤੋੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸੇ ਲੜੀ ਤਹਿਤ ਰਾਏਕੋਟ ਕਾਂਗਰਸ ਪਾਰਟੀ ਨੇ ਨਗਰ ਕੌਂਸਲ ਦੀਆਂ ਚੋਣਾਂ ਦੀਆਂ ਤਿਆਰੀਆਂ ਵਿੱਢਦਿਆਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ। ਇਸ ਦੌਰਾਨ ਰਾਏਕੋਟ ਦਫ਼ਤਰ ਵਿਖੇ ਹਲਕਾ ਇੰਚਾਰਜ ਕਾਮਲ ਅਮਰ ਸਿੰਘ ਵੱਲੋਂ ਰਾਏਕੋਟ ਸ਼ਹਿਰ ਦੇ ਕਾਂਗਰਸੀ ਵਰਕਰਾਂ, ਕੌਂਸਲਰ ਅਤੇ ਹੋਰਨਾਂ ਆਗੂਆਂ ਨਾਲ ਬੀਤੀ ਸ਼ਾਮ ਮੀਟਿੰਗ ਕੀਤੀ ਗਈ ਹੈ, ਜਿਸ ਦੌਰਾਨ ਹਲਕਾ ਇੰਚਾਰਜ ਕਾਮਲ ਅਮਰ ਸਿੰਘ ਨੇ ਆਪਣੇ ਭਾਸ਼ਣ ਦੌਰਾਨ ਕਾਂਗਰਸੀ ਵਰਕਰਾਂ ਨੂੰ ਨਗਰ ਕੌਂਸਲ ਚੋਣਾਂ ਲਈ ਕਮਰਕਸੇ ਕਸਣ ਲਈ ਹੁਣੇ ਤੋਂ ਤਿਆਰੀਆਂ ਵਿੱਢਣ ਲਈ ਆਖ ਦਿੱਤਾ ਹੈ। ਉਹਨਾਂ ਆਖਿਆ ਕਿ ਬੇਸ਼ੱਕ ਆਪ ਸਰਕਾਰ ਵੱਲੋਂ ਰਾਏਕੋਟ ਸ਼ਹਿਰ ਦੀ ਵਾਰਡਬੰਦੀ ਨਵੇਂ ਸਿਰੇ ਤੋਂ ਕੀਤੀ ਗਈ ਹੈ, ਪਰ ਉਮੀਦਵਾਰ ਵਾਰਡਬੰਦੀ ਬਦਲਣ ਨਾਲ ਨਹੀਂ ਸਗੋਂ ਸਖਤ ਮਿਹਨਤ ਨਾਲ ਜਿੱਤ ਹਾਸਲ ਕਰਦੇ ਨੇ। ਇਸ ਲਈ ਸਮੁੱਚੇ ਕਾਂਗਰਸੀ ਆਗੂ ਅਤੇ ਵਰਕਰ ਸਖਤ ਮਿਹਨਤ ਕਰਦੇ ਹੋਏ ਰਾਏਕੋਟ ਸ਼ਹਿਰ ਵਿੱਚ ਵਾਰਡਬੰਦੀ ਪੱਧਰ ਤੇ ਮੀਟਿੰਗਾਂ ਸ਼ੁਰੂ ਕਰਨ ਅਤੇ ਲੋਕਾਂ ਨਾਲ ਆਪਣਾ ਰਾਬਤਾ ਮਜ਼ਬੂਤ ਕਰਨ ਲਈ ਗੱਲ ਆਖੀ ਹੈ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ।
ਹਾਂਜੀ ਸਾਈ, ਕੱਲ੍ਹ ਸਮਾਂ ਚਾਚਾ ਮੀਟਿੰਗ ਬੁਲਾਈ ਹੈ।
ਜੀ ਦੇਖੋ, ਇਹ ਹਾਲ ਹੀ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਦੋ ਹਜ਼ਾਰ ਛੱਬੀ ਵਿੱਚ ਪੰਜਾਬ ਦੇ ਸ਼ਹਿਰਾਂ ਦੇ ਚੋਣ ਹੋਣੇ ਆ, ਉਹਦੀ ਨਵੀਂ ਵਾਰਡਬੰਦੀ ਜਾਰੀ ਕੀਤੀ ਸੀ ਔਰ ਸਾਡੇ ਰਾਏਕੋਟ ਸ਼ਹਿਰ ਵਿੱਚ ਵੀ ਉਹ ਨਵੀਂ ਵਾਰਡਬੰਦੀ ਜਾਰੀ ਕਰਤੀ ਗਈ ਹੈ, ਜਿਹਦੇ ਹਿਸਾਬ ਨਾਲ ਸਾਡੇ ਆਉਣ ਵਾਲੇ ਅਪ੍ਰੈਲ ਮਈ 'ਚ ਚੋਣ ਹੋਣੇ ਹੈ। ਤੇ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਇੱਕੀ 'ਚ ਇੱਕ ਇਤਿਹਾਸਕ ਜਿੱਤ ਹਾਸਲ ਕੀਤੀ ਸੀ ਕਿ ਜਿਹਦੇ ਵਿੱਚ ਪੰਦਰਾਂ ਵਿੱਚੋਂ ਪੰਦਰਾਂ ਕਾਉਂਸਲਰ ਸਾਹਿਬਾਨ ਕਾਂਗਰਸ ਪਾਰਟੀ ਦੇ ਬਣੇ ਸੀ ਤੇ ਦੋ ਹਜ਼ਾਰ ਛੱਬੀ 'ਚ ਵੀ ਕਾਂਗਰਸ ਪਾਰਟੀ ਦੀ ਇੱਕ ਬਹੁਤ ਵਧੀਆ ਸੋਹਣੀ ਜਿੱਤ ਨੂੰ ਯਕੀਨੀ ਬਣਾਉਣ ਲਈ ਅੱਜ ਕਾਂਗਰਸ ਪਾਰਟੀ ਦੇ ਸਾਰੇ ਸ਼ਹਿਰ ਦੇ ਜਿਹੜੇ ਪ੍ਰਮੁੱਖ ਵਰਕਰ ਸਾਹਿਬਾਨ ਔਰ ਲੀਡਰ ਸਾਹਿਬਾਨ ਨੇ, ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਔਰ ਫੈਸਲਾ ਲਿਆ ਗਿਆ ਹੈ ਕਿ ਹੁਣ ਫਿਰ ਪੱਚੀ ਤਰੀਕ ਨੂੰ ਨਵੀਂ ਵਾਰਡਬੰਦੀ ਦੇ ਅਨੁਸਾਰ ਅਸੀਂ ਫਿਰ ਮੀਟਿੰਗ ਕਰਾਂਗੇ। ਔਰ ਹੁਣ ਇਹ ਜਿਹੜੀ ਮੀਟਿੰਗਾਂ ਦੀ ਲੜੀ ਹੈ, ਨਿਰੰਤਰ ਚੱਲਦੀ ਰਹੂਗੀ ਜਦ ਤੱਕ ਇਲੈਕਸ਼ਨ ਨਹੀਂ ਆ ਜਾਂਦੇ। ਜੋ ਵੀ ਜ਼ਰੂਰੀ ਤਿਆਰੀਆਂ ਨੇ ਔਰ ਅੱਗੇ ਜਾ ਕੇ ਜ਼ਮੀਨੀ ਪੱਧਰ ਤੇ ਵੀ ਜਾ ਕੇ ਲੋਕਾਂ ਨਾਲ ਸੰਪਰਕ ਜਿਹੜਾ ਬਣਾਉਣਾ ਹੈ, ਉਹ ਸਾਰੇ ਕੰਮ ਹੁਣ ਕਾਂਗਰਸ ਪਾਰਟੀ ਰਾਏਕੋਟ ਸ਼ਹਿਰ 'ਚ ਅੱਜ ਤੋਂ ਸ਼ੁਰੂ ਕਰ ਰਹੀ।
ਜਿਹੜੀ ਨਵੀਂ ਵਾਰਡਬੰਦੀ ਕੀਤੀ ਗਈ ਹੈ, ਇਹਦਾ ਕਿੰਨਾ ਕੁ ਇਫੈਕਟ ਦੇਖਦੇ ਹੋ ਔਰ ਪੰਜ ਸਾਲਾਂ ਬਾਅਦ ਇਸ ਤਰ੍ਹਾਂ ਵਾਰਡਬੰਦੀ ਚੇਂਜ ਕਰਨਾ ਕੀ ਨੁਕਸਾਨ ਆ?
ਇਹ ਦੇਖੋ ਜੀ, ਵਾਰਡਬੰਦੀ ਤੇ ਜਿਹੜੀਆਂ ਸਰਕਾਰਾਂ ਹੁੰਦੀਆਂ, ਉਹ ਆਪਣੇ ਅਨੁਸਾਰ ਕਰ ਲੈਂਦੀਆਂ ਨੇ। ਹਾਲ ਹੀ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਹੋਏ ਆ, ਜਿਹਦੇ ਵਿੱਚ ਤਿੰਨਾਂ ਦੀ ਤਿੰਨਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ ਸਤਾਰਾਂ ਪੱਚੀਆਂ ਵਿੱਚੋਂ ਸਤਾਰਾਂ ਬਲਾਕ ਸੰਮਤੀ ਮੈਂਬਰ ਕਾਂਗਰਸ ਪਾਰਟੀ ਦੇ ਜਿੱਤੇ ਆ, ਤੇ ਉੱਥੇ ਵੀ ਜਿਹੜੀ ਸਾਰੀ ਵਿਉਂਤਬੰਦੀ ਸੀ ਉਹ ਸਰਕਾਰ ਨੇ ਆਪਣੇ ਅਨੁਸਾਰ ਹੀ ਕੀਤੀ ਸੀ। ਵੋਟਰ ਤੇ ਉਹੀ ਨੇ, ਵੋਟ ਤੇ ਮੁੱਦਿਆਂ ਦੇ ਆਧਾਰ ਤੇ ਪੈਣੀ ਹੈ, ਪਿਛਲੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਪੈਣੀ ਹੈ, ਆਪਣੀ ਇਮਾਨਦਾਰੀ ਔਰ ਲੋਕਾਂ ਵਿੱਚ ਆਪਣਾ ਕਿੰਨਾ ਰਹਿੰਦੇ ਆ ਉਹਦੇ ਆਧਾਰ ਤੇ ਪੈਣੀ ਹੈ। ਤੇ ਮੈਂ ਨਹੀਂ ਸਮਝਦਾ ਕੋਈ ਵਾਰਡਬੰਦੀ ਦਾ ਬਹੁਤ ਵੱਡਾ ਅਸਰ ਪੈਂਦਾ ਆ। ਔਰ ਨਾਲ ਦੇ ਨਾਲ ਹੀ ਜਿਹੜੀ ਹਰ ਸਮੇਂ ਵਾਰਡਬੰਦੀ ਬਦਲਦੀ ਹੈ, ਮੈਂ ਸਮਝਦਾ ਕਿ ਉਹਦੇ ਨਾਲ ਇਹ ਜ਼ਰੂਰ ਫਰਕ ਪੈ ਜਾਂਦਾ ਆ ਕਿ ਇੱਕ ਜਿਹੜੀ ਜਵਾਬਦੇਹੀ ਹੈ ਉਹ ਘਟ ਜਾਂਦੀ ਹੈ, ਕਿਉਂਕਿ ਜਿਹੜੇ ਲੋਕ ਕਿਤੋਂ ਜਿੱਤਦੇ ਆ ਅਗਲੀ ਵਾਰੀ ਉਹ ਉੱਥੋਂ ਇਲੈਕਸ਼ਨ ਨਹੀਂ ਲੜ ਸਕਦੇ। ਅਗਰ ਉਹ ਨਿਰੰਤਰ ਰਹੇ, ਜਿਵੇਂ ਐਮ ਐਲ ਏ ਐਮ ਪੀ ਦੇ ਹਲਕੇ ਨਿਰੰਤਰ ਰਹਿੰਦੇ ਆ, ਤੇ ਉਹਦੇ ਨਾਲ ਬੜਾ ਫਰਕ ਪੈਂਦਾ ਆ, ਜਵਾਬਦੇਹੀ ਬਹੁਤ ਵੱਧਦੀ ਹੈ, ਕਿਉਂਕਿ ਤੁਹਾਨੂੰ ਪਤਾ ਕਿ ਉਹੀ ਲੋਕਾਂ 'ਚ ਜਾ ਕੇ ਪੰਜ ਸਾਲਾਂ ਬਾਅਦ ਤੁਹਾਨੂੰ ਵੋਟ ਲੈਣੀ ਪਊ।
ਅੱਛਾ, ਜੋ ਅਹ, ਕਾਂਗਰਸ ਸਰਕਾਰ ਦੇ ਹੁਣ ਤੱਕ ਦੇ ਹਾਲਾਤ, ਕੰਮਕਾਰ ਨੂੰ ਕਿਵੇਂ ਦੇਖਦੇ ਹੋ ਸ਼ਹਿਰੀ ਖੇਤਰ ਦੇ ਵਿੱਚ?
ਨਹੀਂ, ਬਹੁਤ ਹੀ ਮਾੜੇ ਹਾਲਾਤ ਰਹੇ ਆ। ਦੇਖੋ, ਸਾਡੇ ਰਾਏਕੋਟ ਸ਼ਹਿਰ ਦੀ ਗੱਲ ਕਰੀਏ ਤੇ ਅਠਤਾਲੀ ਕਰੋੜ ਰੁਪਏ ਸੀਵਰੇਜ ਪਾਉਣ ਦਾ ਆਇਆ ਹੋਇਆ ਸੀ, ਜਿਹਦੇ ਵਿੱਚੋਂ ਇਕੱਤੀ ਕਰੋੜ ਰੁਪਏ ਅਸੀਂ ਖਰਚ ਲਿਆ ਸੀ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ। ਸਤਾਰਾਂ ਕਰੋੜ ਰੁਪਏ ਤੇ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸੀਵਰੇਜ ਦਾ ਵਾਪਸ ਲੈ ਗਏ। ਉਸ ਕਾਰਨ ਬਹੁਤ ਸਾਰੇ ਇਲਾਕਿਆਂ 'ਚ ਸੀਵਰੇਜ ਜਿਹੜੀ ਪੈ ਸਕਦੀ ਸੀ ਪਈ ਨਹੀਂ। ਐਸਟੀਪੀ ਦਾ ਕੰਮ ਵੀ ਬਹੁਤ ਹੌਲੇ ਚੱਲਿਆ। ਨਾਲ ਦੇ ਨਾਲ ਤਕਰੀਬਨ ਢਾਈ ਤਿੰਨ ਕਰੋੜ ਰੁਪਏ ਗਲੀਆਂ, ਨਾਲੀਆਂ, ਪਾਰਕਾਂ ਦਾ ਜਿਹੜਾ ਪੈਸਾ ਸਾਡੀ ਨਗਰ ਕੌਂਸਲ ਦੇ ਖਾਤੇ 'ਚ ਪਿਆ ਸੀ ਮਾਰਚ ਦੋ ਹਜ਼ਾਰ ਬਾਈ 'ਚ, ਉਹ ਵੀ ਇਸ ਸਰਕਾਰ ਨੇ ਵਾਪਸ ਮੋੜ ਲਿਆ। ਵੀਹ ਕਰੋੜ ਰੁਪਏ ਰਾਏਕੋਟ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਮਾਰਚ ਦੋ ਹਜ਼ਾਰ ਬਾਈ 'ਚ ਵਾਪਸ ਲੈ ਗਏ। ਹੁਣ ਜਨਵਰੀ ਦੋ ਹਜ਼ਾਰ ਛੱਬੀ ਹੋ ਗਈ ਹੈ, ਇੱਕ ਪੈਸਾ ਵਾਪਸ ਰਾਏਕੋਟ ਸ਼ਹਿਰ ਦੇ ਵਿਕਾਸ ਲਈ ਨਹੀਂ ਆਇਆ। ਤੇ ਮੈਂ ਤੇ ਕਹੂੰਗਾ ਕਿ ਇੱਕ ਬਹੁਤ ਹੀ ਮਾੜੀ ਸਰਕਾਰ ਰਹੀ ਹੈ ਜਿਹਨੇ ਵੀਹ ਕਰੋੜ ਰੁਪਏ ਦਾ ਵਿਕਾਸ ਦਾ ਡਾਕਾ ਮਾਰਿਆ ਸਾਡੇ ਰਾਏਕੋਟ ਦੇ ਲੋਕਾਂ ਨੂੰ।
ਅਹ, ਜਿਹੜੀ ਕਾਂਗਰਸ ਪਾਰਟੀ ਹੈ, ਇਹਨੇ ਨਗਰ ਕੌਂਸਲ ਚੋਣਾਂ ਨੂੰ ਕਿਸ ਮੁੱਦੇ ਦੇ ਆਧਾਰ ਤੇ ਲੜੋਗੇ?
ਨਹੀਂ, ਅਸੀਂ ਇਸ ਆਧਾਰ ਤੇ ਲੜਾਂਗੇ ਕਿ ਜਿਹੜੇ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਰਾਏਕੋਟ ਦੇ ਇਤਿਹਾਸਿਕ ਮੁੱਦੇ ਹੱਲ ਕੀਤੇ ਗਏ, ਚਾਹੇ ਸੀਵਰੇਜ ਦਾ ਸੀ, ਚਾਹੇ ਪਾਰਕਾਂ ਦਾ ਸੀ, ਗਲੀਆਂ ਨਾਲੀਆਂ ਦਾ ਸੀ, ਜਿਸ ਢੰਗ ਨਾਲ ਬਹੁਤ ਵੱਡੇ ਪੱਧਰ ਤੇ ਸ਼ਹਿਰ ਦਾ ਵਿਕਾਸ ਹੋਇਆ ਆ, ਉਹਨੂੰ ਲੋਕਾਂ ਦੇ ਮੂਹਰੇ ਲੈ ਕੇ ਇੱਕ ਵਾਰੀ ਫਿਰ ਉਹਨਾਂ ਤੋਂ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਮੌਕਾ ਦੇਣ।